ਫੁੱਲ ਟੌਪ ਮਾਡਲ ਚ ਆ ਗਿਆ ਇਹ।
ਠੀਕ ਆ ਬਈ, ਟਾਇਰ ਬਈ ਰਹਿਣਗੇ ਟਰੈਕਟਰ ਦੇ?
ਟਾਇਰ ਮਗਰਲੇ ਹੈਗੇ ਆ, ਮੰਨ ਕੇ ਚਲੋ ਵੀ 75 80 ਪੈਸੇ। ਬਾਕੀ ਹੈ ਟਰੈਕਟਰ ਬਹੁਤ ਚੰਗਾ, ਮੰਨ ਕੇ ਚੱਲ ਭੱਠੀ ਭੁੱਠੀ ਵਾਲਾ ਪੇਂਟ ਚੈੱਕ ਕਰਾ ਦੇ, ਕਿਤੋਂ ਉਹ ਹੋਣੀਗਾ।
ਓਕੇ ਬਾਈ। ਓਕੇ ਬਾਈ, ਆ ਵੀ ਲਿਆ ਹੋਇਆ ਨਾ ਬਾਈ।
ਹਾਂ, ਇਹ ਆਪਣੇ ਦੂਜੇ ਬੇਲੀਆਂ ਦਾ। ਇਹਦਾ ਸੌਦਾ 4.5 ਲੱਖ ਦਾ, 397 ਡਿਮਾਂਡ ਹੈ, 3,65,000 ਦਾ ਰੇਟ ਦੇ ਦੇ।
ਠੀਕ ਆ ਬਾਈ। 3 ਲੱਖ ਤੇ 65,000 ਦਾ।
65,000 ਬਾਕੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। Talwandi Sabo Tractor Mandi ਤੇ ਖੜੇ ਹੈਗੇ, ਬਾਈ ਸੋਨੀ ਕੋਲੇ ਕਰਦੇ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਠੀਕ ਠਾਕ ਹੋ?
ਠੀਕ ਹੋ ਬਾਈ ਜੀ?
ਬਹੁਤ ਵਧੀਆ, ਆਪਣੇ ਸੁਣਾਓ ਜੀ।
ਵਧੀਆ ਬਾਈ ਜੀ। ਕਿੰਨੇ ਟਰੈਕਟਰ ਨੇ ਬਾਈ ਜੀ ਆਪਣੇ ਕੋਲ?
ਟਰੈਕਟਰ ਅੱਜ ਆਪਣੇ ਕੋਲੇ 8-9 ਆ ਗਏ।
ਠੀਕ ਆ ਬਾਈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਨੋਟ ਕਰ ਲਓ, 9464002350।
ਠੀਕ ਆ ਬਾਈ ਜੀ।
ਹਾਂਜੀ, ਕਾਪੀ ਕਾਗਜ਼ਾਂ ਦੇ ਇੱਕ ਨੰਬਰ ਮਿਲਣਗੇ।
ਕਾਪੀ ਕਾਗਜ਼ ਦੀ ਗਾਰੰਟੀ ਹੈ ਬਾਈ?
10 11 ਮਾਡਲ ਤੋਂ ਪਲੱਸ ਨਾਮ ਹੋਊਗਾ, ਜਿਹੜਾ ਇਹ ਡਾਊਨ ਮਾਡਲ ਹੋਇਆ ਉਹਦਾ ਐਫੀਡੇਵਿਟ ਮਿਲੂਗਾ, ਕਾਗਜ਼ ਪੱਤਰ ਕੰਪਲੀਟ ਮਿਲਣਗੇ।
ਠੀਕ ਆ ਬਾਈ। ਠੀਕ ਆ ਬਾਈ।
ਬਾਕੀ ਜੇ ਕਿਸੇ ਨੇ ਲੋਨ ਕਰਵਾਉਣਾ ਹੋਵੇ, ਲੋਨ ਕਰਵਾ ਕੇ ਵੀ ਦੇ ਦਿਆਂਗੇ। ਜੇ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਜੇ ਕਿਸੇ ਨੇ ਆਪ ਲੋਨ ਕਰਾਉਣਾ ਹੋਵੇ ਆਪਾਂ ਕਾਗਜ਼ ਪੱਤਰ ਕੰਪਲੀਟ ਦੇ ਦਿਆਂਗੇ।
ਪੁਰਾਣਾ ਟਰੈਕਟਰ ਕੱਟਿਆ ਜਾਊਗਾ। ਠੀਕ ਆ ਬਾਈ ਜੀ। ਤੇ ਸਭ ਤੋਂ ਪਹਿਲਾਂ ਬਾਈ ਫਾਰਮ ਟਰੈਕ 60 ਬਾਰੇ ਗੱਲਬਾਤ ਕਰਦੇ ਆ।
ਹਾਂਜੀ।
ਦੱਸੋ ਬਈ ਇਹ ਕਿੰਨੇ ਮਾਡਲ ਹੈਗਾ?
ਇਹ ਸੁਪਰ ਮੈਕਸ ਆ ਗਿਆ, 2011 ਮਾਡਲ ਆ ਗਿਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਆ ਗਿਆ, ਫੁੱਲ ਟੌਪ ਮਾਡਲ ਆ ਗਿਆ ਇਹ।
ਠੀਕ ਆ ਬਈ। ਟਾਇਰ ਬਈ ਰਹਿਣਗੇ ਟਰੈਕਟਰ ਦੇ?
ਟਾਇਰ ਮਗਰਲੇ ਹੈਗੇ ਆ, ਮੰਨ ਕੇ ਚਲੋ ਵੀ 75 80 ਪੈਸੇ, ਅਗਰ ਚੱਲ ਸੇਮ ਹੀ ਆ।
ਸੇਮ ਹੀ ਹੈਗੇ। ਠੀਕ ਆ ਬਾਈ।
ਹਾਂਜੀ, 70 ਪੈਸੇ ਮੰਨ ਕੇ ਅਜੇ ਹੈ 80 ਆ। ਗੱਲ ਕਰਾਂ ਇਹ ਆ ਵੀ ਗੱਲ 'ਚ ਫਰਕ ਨਾ ਨਿਕਲੇ ਹਨਾ।
ਵੈਸੇ ਹੀ ਹੈਗੇ। ਠੀਕ ਆ ਬਈ, ਘੱਟ ਨਾ ਦੱਸੋ ਹਨਾ ਵੀ ਕਿਹੜੀ ਨਾ ਵੀ।
ਹਾਂ, ਸਹੀ ਹੈ।
ਤੇ ਹੁੱਡ ਲੱਗੀ ਹੋਈ ਹੈਗੀ ਬਈ, ਟਰੈਕਟਰ ਕੋਕਾ ਪੀਸ ਆ ਨਾ ਟਰੈਕਟਰ ਕੇ ਲਈ।
ਹਾਂ, ਫਾਈਬਰ ਕਨੋਪੀ ਦੀ ਲੱਗੀ ਹੋਈ ਹੈਗੀ। ਹਾਂ, ਫੁੱਲ ਟੌਪ ਮਾਡਲ ਆ, 3,68,000 ਡਿਮਾਂਡ ਆ। ਇਹ ਮੰਨ ਕੇ ਚੱਲ ਇੱਕ ਹੀ ਰੇਟ 3,30,000 ਦਾ ਦੇ ਦਿਆਂਗੇ ਅੱਜ ਯਾਰ।
ਠੀਕ ਹੈ ਲਓ ਮਿੱਤਰੋ, 3 ਲੱਖ ਤੇ 30,000 ਦਾ ਦੇ ਦਾਂਗੇ ਮੈਂ ਕਹਿੰਦਾ।
ਹਾਂਜੀ, ਆਹ ਦਿਖਾ ਦਿਓ।
ਨਿਊ ਹਾਲੈਂਡ ਦਿਖਾਉਣੇ ਆ 5500। ਦੱਸੋ ਬਈ ਇਹ ਕਿੰਨੇ ਮਾਡਲ ਆ?
ਇਹ 2008 ਮਾਡਲ ਆ, 3.25 ਲੱਖ ਡਿਮਾਂਡ ਆ। ਇਹਦੇ ਟਾਇਰ ਹੈਗੇ ਆ ਅੱਧੇ ਕਾ।
ਓਕੇ ਬਾਈ।
ਚੰਗਾ ਟਰੈਕਟਰ ਆ, ਰੰਗ ਪੇਂਟ ਦਾ ਸਾਰਾ ਓਰੀਜਨਲ ਹੈਗਾ, ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਦੇ, ਕਨੋਪੀ ਵਗੈਰਾ ਇਹਦੇ ਵੀ ਲੱਗੀ ਹੋਈ ਹੈਗੀ।
ਠੀਕ ਆ ਬਾਈ। ਠੀਕ ਆ ਬਾਈ, ਟਰੈਕਟਰ ਵੀ ਸੋਹਣਾ ਹੈ ਨਾ ਬਾਈ।
ਹਾਂਜੀ, 8 ਮਾਡਲ ਆ, 5500 ਲੋ ਹਾਈ ਹੈਗਾ, ਪਾਵਰ ਸਟੀਅਰਿੰਗ ਚ ਆ ਗਿਆ, 3.25 ਲੱਖ ਡਿਮਾਂਡ ਆ, ਇਹ 2,90,000 ਦਾ ਦੇ ਦਿਆਂ, 90,000 ਦਾ।
ਠੀਕ ਆ ਬਾਈ। ਠੀਕ ਆ ਜੀ। 2 ਲੱਖ ਤੇ 90,000 ਦਾ।
ਹਾਂਜੀ, ਇਹ 2009 ਮਾਡਲ, 3,40,000 ਡਿਮਾਂਡ ਆ।
ਤੇ ਅਗਲਾ ਫਾਰਮ ਟਰੈਕ EPI ਵਾਲਾ ਬਾਈ।
ਇਹ ਟਰੈਕਟਰ ਵੀ ਫੁੱਲ ਚੰਗਾ ਹੈਗਾ, ਇਹਦੇ ਟਾਇਰ ਹੈਗੇ 70 ਕੁ ਪੈਸੇ।
ਠੀਕ ਆ ਬਾਈ। ਰੰਗ ਪੇਂਟ ਦਾ ਬਾਈ?
ਰੰਗ ਪੇਂਟ ਦਾ ਇਹ ਮਾੜੀ ਮੋਟੀ ਹਲਕੀ ਫੁਲਕੀ ਮਗਰਾੜਾਂ ਦੀ ਟੱਚਿੰਗ ਹੋਈ ਪਈ ਹੈਗੀ।
ਠੀਕ ਹੈ, ਬਾਕੀ ਸਾਰਾ ਓਰੀਜਨਲ ਹੈਗਾ।
ਹਾਂਜੀ, ਚੱਲ ਵੇਟ ਲੱਗਿਆ ਹੈਗਾ ਬੰਪਰ, ਕੋਈ ਗੱਲ ਨਹੀਂ, ਜੇ ਲੈਣਾ ਹੋਊ ਤਾਂ ਦੇ ਵੀ ਦੇਵਾਂਗੇ, ਗੱਲ ਕਰ ਲੋਡ ਨਹੀਂ ਗੀ।
ਠੀਕ ਹੈ। ਬੰਪਰ ਬਾਈ ਇਹਦੇ ਨਾਲ ਵੇਟ ਲੱਗਿਆ ਹੈਗਾ, ਉਹ ਜਿਹਾ ਰੇਟ ਹੋ ਜਾਊ ਨਾ ਬਾਈ।
ਹਾਂ, ਉਹ ਹਜ਼ਾਰ ਰੇਟ ਹੋ ਜੂਗਾ।
ਠੀਕ ਆ ਬਾਈ। ਕੰਡੀਸ਼ਨ ਦਾ ਚੈੱਕ ਕਰ ਸਕਦੇ ਹੋ।
ਹਾਂ, ਨਹੀਂ, ਇਹਦਾ ਹੈਗਾ ਆਰਜੇ ਹੈਗਾ ਮਤਲਬ ਸ਼ਾਇਦ।
ਨੰਬਰ ਹਰਿਆਣਾ ਨਾ ਬਾਈ? ਪੰਜਾਬ। ਠੀਕ ਆ ਬਾਈ।
3,40,000 ਡਿਮਾਂਡ ਆ, 3 ਲੱਖ ਦਾ ਦੇ ਦਿਆਂਗੇ।
ਠੀਕ ਹੈ, 40,000 ਰੁਪਏ ਮਿੱਤਰੋ ਇਹ ਚੋਂ ਡਿਸਕਾਊਂਟ ਹੋ ਗਿਆ।
ਹਾਂਜੀ,
ਸਵਰਾਜ 735 ਆ ਗਿਆ ਬਾਈ ਜੀ, ਇਹ ਮਾਡਲ?
ਮਾਡਲ 98 ਆ ਤੇ ਪੰਜਾਬ ਨੰਬਰ ਆ, ਲੈਫਟ ਪੰਪ ਬਾਹਰ ਆ, ਇਹਦਾ ਟਾਇਰ ਹੈਗੇ ਅੱਧੇ ਕਾ, 60 ਕੁ ਪੈਸੇ ਆ ਗਏ।
ਪੰਜਾਬ ਨੰਬਰ ਆ। ਠੀਕ ਆ ਬਾਈ। ਠੀਕ ਆ ਬਾਈ, 12 ਦੇ ਟਾਇਰਾਂ ਚ ਨਾ ਬਾਈ।
ਹਾਂ, 12 ਵਾਲੇ ਟਾਇਰਾਂ ਦਾ, ਟਰੈਕਟਰ ਬਹੁਤ ਚੰਗਾ ਹੈਗਾ, ਪੰਜਾਬ ਨੰਬਰ ਹੈਗਾ।
ਠੀਕ ਆ। ਇੰਜਨ ਗੇਅਰ ਦਾ ਪੂਰਾ ਫੁੱਲ ਹੀ ਚੰਗਾ।
ਹਾਂ, ਪੰਜਾਬ ਨੰਬਰ ਆ, ਚੰਗਾ ਟਰੈਕਟਰ ਆ, 1,68,000 ਡਿਮਾਂਡ ਆ, 1,40,000 ਦਾ ਇਹ ਟਰੈਕਟਰ ਦੇ ਦਿਆਂਗੇ।
ਠੀਕ ਹੈ। ਠੀਕ ਹੈ, 1 ਲੱਖ ਤੇ 40,000।
ਚੱਲ ਪੰਜਾਬ ਨੰਬਰ।
ਤੇ ਅਗਲਾ ਇਹ ਫਾਰਮ ਟਰੈਕ 45 ਦਾ ਆ ਗਿਆ ਬਾਈ ਜੀ।
ਇਹ 2006 ਮਾਡਲ, 2,27,000 ਡਿਮਾਂਡ ਆ, ਟਾਇਰ ਇਹਦੇ ਨਵੇਂ ਆਗੇ।
ਓਕੇ ਬਾਈ, ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਦਾ ਫੁੱਲ ਚੰਗਾ ਹੈਗਾ।
ਇਹ ਵੀ ਫੁੱਲ ਚੰਗਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ, ਪੰਜਾਬ ਨੰਬਰ ਹੈਗਾ ਮਿੱਤਰੋ, 2006 ਮਾਡਲ।
227 ਡਿਮਾਂਡ ਆ, ਇਹ 1,95,000 ਦਾ ਦੇ ਦਿਆਂਗੇ।
1 ਲੱਖ ਤੇ 95,000 ਦਾ, ਠੀਕ।
ਟਾਇਰਾਂ ਦਾ ਬਿੱਲ ਮਿਲ ਜੂ, 5 ਸਾਲਾਂ ਦੀ ਗਾਰੰਟੀ ਆ।
ਟਾਇਰਾਂ ਦਾ ਬਿੱਲ ਮਿਲ ਜੂਗਾ, ਟਾਇਰਾਂ ਕੰਨੀ ਝੱਕਣ ਦੀ ਜ਼ਰੂਰਤ ਨਹੀਂ।
ਹਾਂਜੀ।
ਸੋਨਾਲੀਕਾ ਆ ਗਿਆ 60 ਦਾ ਬਾਈ।
ਇਹ 2007 ਮਾਡਲ ਆ ਗਿਆ, 317 ਡਿਮਾਂਡ ਆ, ਇਹ ਫੁੱਲ ਟੌਪ ਮਾਡਲ ਆ ਗਿਆ। ਤੇਲ ਬ੍ਰੇਕਾਂ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ।
ਠੀਕ ਆ ਬਾਈ। ਬਹੁਤ ਘੱਟ ਪੀਸਾਂ ਵਾਲਾ ਨਾ ਬਈ, ਉਹ ਸਾਈਡ ਤੇ ਰੇਸ ਵਾਲਾ ਨਾ ਬਈ ਇਹ।
ਹਾਂ, ਸਾਈਡ ਤੇ ਰੇਸ ਵਾਲਾ ਆ ਗਿਆ। ਬਾਕੀ ਸੀਲਾਂ ਸੂਲਾਂ ਵੀ ਚੈੱਕ ਕਰਾ ਦੇ, ਸਭ ਲੱਗੀਆਂ ਹੋਈਆਂ।
ਠੀਕ ਆ ਬਾਈ। ਓਕੇ ਬਾਈ।
ਰਿੰਬਾਂ ਤੇ ਵੇਟ ਬੂਟ ਵੀ ਚੈੱਕ ਕਰਾ ਦੇ।
ਓਕੇ ਬਾਈ। ਤੇ 16 ਦੇ ਟਾਇਰਾਂ ਚ ਹੈਗਾ ਮਿੱਤਰੋ।
ਫੁੱਲ ਟੌਪ ਮਾਡਲ ਟਰੈਕਟਰ ਹੈਗਾ। ਫੁੱਲ ਟੌਪ ਮਾਡਲ ਹੈਗਾ।
ਠੀਕ ਆ ਬਾਈ, ਤੇ ਇਹਦਾ ਰੇਟ ਬਾਈ?
ਰੇਟ ਪੰਜਾਬ ਨੰਬਰ ਆ, 3,17,000, ਇਹ 2,85,000 ਦਾ ਰੇਟ ਦੇ।
ਠੀਕ ਹੈ ਜੀ, 2 ਲੱਖ ਤੇ 85,000 ਦਾ।
85। ਹਾਂਜੀ।
ਚਲੋ ਮਿੱਤਰੋ, ਅੱਗੇ ਆ ਗਿਆ ਸਵਰਾਜ 855 4 ਸਟਾਰ ਚ।
ਇਹ ਮਾਰਕੇ 17 ਦੇ ਆ, ਆਰਸੀ 18 ਦੀ ਆ ਇਹਦੀ। ਸਮਾਨ ਸਮੂਨ ਇਹਦੇ 35-40 ਹਜ਼ਾਰ ਦਾ ਲੱਗਿਆ ਹੋਇਆ, ਸਾਰਾ ਫੁੱਲ ਵਰਕਿੰਗ ਚ ਆ।
ਠੀਕ ਹੈ, ਫੁੱਲ ਵਰਕਿੰਗ ਚ ਵਧੀਆ ਲੱਗਿਆ ਹੋਇਆ ਹੈਗਾ ਮਿੱਤਰੋ। ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋਗੇ, ਕੰਡੀਸ਼ਨ ਦਾ ਚੰਗਾ ਪਿਆ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਟਾਇਰ ਬਈ ਇਹਦੇ ਰਹਿਣਗੇ?
ਟਾਇਰ 90 ਕੁ ਪੈਸੇ ਹੈਗੇ ਹੈਗੇ। ਬਾਕੀ ਹੈ ਟਰੈਕਟਰ ਬਹੁਤ ਚੰਗਾ, ਮੰਨ ਕੇ ਚੱਲ ਪੱਟੀ ਪੁੱਟੀ ਵਾਲਾ ਪੇਂਟ ਚੈੱਕ ਕਰਾ ਦੇ, ਕਿਤੋਂ ਉਹ ਨਹੀਂਗਾ।
ਓਕੇ ਬਾਈ। ਓਕੇ ਬਾਈ, ਆ ਵੀ ਲਿਆ ਹੋਇਆ ਹੈ ਨਾ ਬਾਈ, ਆ ਚੈੱਕ ਕਰੋ ਬਾਈ।
ਹਾਂ ਹਾਂ, ਟੈਂਕੀ ਲੈਮੀਨੇਸ਼ਨ ਆ, ਟੈਂਕੀ ਟੂੰਕੀ ਲੈਮੀਨੇਸ਼ਨ ਆ, ਸ਼ੌ ਸ਼ਾ ਸਭ, ਮਗਰਾੜ ਮਗਰੂੜ ਵੀ ਵਿੱਚੋਂ ਚੈੱਕ ਕਰਾ ਦੇ, ਕਿਤੋਂ ਕੋਈ ਗਲਾਵਟ ਗਲੂਵਟ ਭੂਰਾ ਵੀ ਨਹੀਂ ਜੀ।
ਠੀਕ ਹੈ ਜੀ। ਠੀਕ ਆ ਬਾਈ, ਕੋਈ ਉਹ ਨਹੀਂ ਹੈਗਾ, ਡੈਂਟ ਨਹੀਂ ਹੈਗਾ ਕੋਈ ਬਾਈ, ਜਰ ਖਰਾਬ ਨਹੀਂ ਲੱਗੀ ਹੈ ਨਾ ਬਾਈ।
ਹਾਂਜੀ ਹਾਂਜੀ।
ਕੋਕਾ ਪੀਸ ਟਰੈਕਟਰ ਹੈਗਾ ਤੇ 2018 ਮਾਡਲ ਹੈਗਾ, ਪਹਿਲੀਆਂ ਵਾਲਾ ਨਾ ਬਈ ਕਲੀਏ, ਜਿਵੇਂ ਕਲੀਏ ਨਾ ਦੇਗੀ ਚੁੱਲ੍ਹੇ ਤੋਂ ਬਿਨਾਂ ਵਾਲਾ।
ਹਾਂ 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 ਹਾਂ, ਬਾਕੀ ਸੀਲਾਂ ਸੂਲਾਂ ਲੱਗੀਆਂ, ਫੁੱਲ ਟੌਪ ਮਾਡਲ ਟਰੈਕਟਰ, ਬਹੁਤ ਚੰਗਾ ਟਰੈਕਟਰ ਹੈਗਾ।
ਤੇ ਰੇਟ ਰੂ ਬਈ ਇਹਦਾ?
ਰੇਟ ਇਹ ਮੰਨ ਕੇ ਚੱਲ ਵੀ 5,45,000 ਦਾ ਦੇ ਦੇ।
ਠੀਕ ਹੈ, 5 ਲੱਖ ਦੇ 45,000।
45,000 ਦਾ।
ਤੇ ਅਗਲਾ ਫਾਰਮ ਟਰੈਕ ਇਹ ਆ ਗਿਆ ਬਾਈ।
ਇਹ 2017 ਮਾਡਲ, 475 ਡਿਮਾਂਡ ਆ, ਇਹ ਆਪਣੇ ਦੂਜੇ ਬੇਲੀਆਂ ਦਾ। ਇਹਦਾ ਸੌਦਾ 4.5 ਲੱਖ ਦਾ, ਕੋਈ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ ਆ ਬਾਈ।
ਹਾਂ, ਆਓ ਦਿਖਾ ਦਿਓ ਇੱਧਰ।
4.5 ਲੱਖ ਰੁਪਏ ਦਾ। ਠੀਕ ਆ ਬਾਈ, ਇੱਕ ਆਹ ਨੁਕਰਾ ਦਿਖਾਉਣਾ ਤੁਹਾਨੂੰ ਬਾਈ, ਟਰੈਕਟਰ ਦੀ ਕੰਡੀਸ਼ਨ ਸੁਪਰ ਮੈਕਸ ਵਾਲਾ ਇਹ ਮਾਡਲ ਆ ਗਿਆ, 14 ਦੇ ਟਾਇਰਾਂ ਚ ਆ ਗਿਆ, ਕੰਡੀਸ਼ਨ ਦਾ ਚੰਗਾ ਗਾ।
ਇਹ ਮਾਰ ਕੇ 12 ਦੇ, ਕਾਪੀ 13 ਦੀ ਆ। ਇਹ ਵੀ ਬਹੁਤ ਚੰਗਾ ਟਰੈਕਟਰ ਹੈਗਾ, ਸਾਰਾ ਇਹ ਤੋਂ ਲੈ ਕੇ ਜੈਡ ਤੱਕ ਓਰੀਜਨਲ ਹੈਗਾ।
ਓਕੇ ਬਾਈ। ਠੀਕ ਆ ਬਾਈ, ਸਪੀਕਰ ਐਵੇਂ ਵੀ ਦਊਂਗਾ।
ਹਾਂ, ਟਿਕ ਟੁੱਕ ਲੱਗਿਆ ਹੈਗਾ। ਟਾਇਰ ਇਹਦੇ ਹੈਗੇ 80 ਕੁ ਪੈਸੇ।
ਠੀਕ ਹੈ। ਓਕੇ ਬਾਈ।
ਫੁੱਲ ਚੰਗਾ ਟਰੈਕਟਰ ਆ, 13 ਮਾਰ ਕੇ 12 ਦੇ, ਆਰਸੀ 13 ਦੀ ਹੈ, 397 ਡਿਮਾਂਡ ਆ, ਇਹ 3,65,000 ਦਾ ਰੇਟ ਦੇ ਦੇ 65,000।
3 ਲੱਖ ਤੇ 65,000 ਦਾ।
ਬਾਕੀ ਟਰੈਕਟਰ ਬਹੁਤ ਚੰਗਾ, ਇਹਦੇ ਮਗਰਾੜਾਂ ਦੇ ਵਿੱਚੋਂ ਪੁੱਛੋਂ ਵੀ ਨਾ ਹਜੇ ਤੱਕ ਭੋਰਾ ਵੀ ਕੋਈ ਗਲਾਵਟ ਗਲੂਵਟ ਨਹੀਂ ਜੀ, ਸਟਿੱਕਰ ਸਟੁੱਕਰ ਵੀ ਲੱਗੇ ਆ।
ਠੀਕ ਹੈ। ਠੀਕ ਆ ਬਾਈ, ਜਿਵੇਂ ਆਇਆ ਕਲੀਏ ਨਾ ਉਵੇਂ ਕੋਕਾ ਪੀਸ ਪਿਆ ਹੈਗਾ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਤੇ ਇਹਨਾਂ ਤੋਂ ਬਿਨਾਂ ਬਾਈ ਆਪਣੇ ਕੋਲ ਹੋਰ ਵੀ ਟਰੈਕਟਰ ਵੀ ਹੁੰਦੇ ਨੇ ਤੁਹਾਨੂੰ ਬਾਈ?
ਬਾਕੀ ਹਾਂ, ਜੌਂਡੀਅਰ ਮਿਲ ਜੂਗਾ। ਬਾਕੀ ਜਿਹੜਾ ਵੀ ਕਿਸੇ ਨੂੰ ਕੋਈ ਚਾਹੀਦਾ ਹੋਵੇ, ਕੋਈ ਗੱਲ ਨਹੀਂ, ਫੋਨ ਤੇ ਕਨੈਕਟ ਕਰ ਲੇ। ਕਈ ਵਾਰੀ ਕੋਈ ਆਉਣ ਵਾਲਾ ਹੁੰਦਾ ਹੈਗਾ ਜਾਂ ਖੜਾ ਹੁੰਦਾ ਹੈਗਾ, ਕੋਈ ਗੱਲ ਨਹੀਂ, ਫੋਨ ਤੇ ਗੱਲ ਕਰ ਲੇ।
ਠੀਕ ਆ ਬਾਈ। ਓਕੇ ਬਾਈ।
ਆ ਵੀਰ ਭਾਈ ਕਰਨ ਉਹੀ ਜਿਨ੍ਹਾਂ ਨੂੰ ਕੋਈ ਚੱਸ ਹੋਵੇ ਹਨਾ ਲੈਣ ਦੀ।
ਠੀਕ ਆ ਬਾਈ, ਟਰੈਕਟਰ ਮਿਲ ਜੂਗਾ ਨਾ ਬਾਈ?
ਕਈ ਮੰਨ ਕੇ ਹਾਂ, ਟਰੈਕਟਰ ਮਿਲ ਜੂਗਾ, ਟਰੈਕਟਰ ਵੀ ਗਾਰੰਟੀ ਵਾਲਾ ਮਿਲ ਜੂਗਾ, ਉਹ ਗੱਲ ਵੀ ਨਹੀਂ ਵੀ ਕੂੜਾ ਕਬਾੜ ਮਿਲੂਗਾ, ਚੰਗਾ ਟਰੈਕਟਰ ਮਿਲੂਗਾ।
ਠੀਕ ਠੀਕ ਆ ਬਾਈ, ਗੱਲ ਕਰਕੇ ਆਪਦੀ ਹੈ ਨਾ, ਫੇਰ ਠੋਕ ਕੇ ਫੇਰ ਆਇਓ ਨਾ ਕਹੇ ਨਾ ਬਾਈ,
ਹਾਂਜੀ ਹਾਂ। ਬਾਕੀ ਆਪਾਂ ਤਕਰੀਬਨ ਜਿਹੜੇ ਰੇਟ ਦੱਸਦੇ ਆਪਾਂ ਸਾਰੇ ਦੇਣ ਜੇ ਵਾਲੀ ਦੱਸੇ ਆਗੇ, ਉਹ ਕੰਮ ਨਹੀਂਗਾ ਵੀ ਫੋਨ ਕਰਕੇ ਉਦੋਂ ਬਾਅਦ ਬਾਈ ਇਹ 20,000 ਤੋਂ ਘੱਟ ਹੋ ਜੂ, 30 ਘੱਟ ਹੋ ਜੂ, ਉਹ ਕੰਮ ਹੈ ਨਹੀਂ ਆ ਕੇ।
ਜੈਸਨ ਵਾਲੇ ਆ। ਠੀਕ ਆ ਜੀ, ਪਰ ਹਾਂ ਸੂਟ ਕਰੇ ਬਿਨਾ ਮੋੜ ਨਹੀਂ ਹੈਗੇ ਨਾ ਬਾਈ।
ਹਾਂ, ਸ਼ੂਟ ਕਰੇ ਬਿਨਾ ਮੋੜਦੇ ਨਹੀਂ। ਲੋਕੇਸ਼ਨ ਆਪਾਂ ਦੁਬਾਰੇ ਫੇਰ ਦੱਸ ਦਿੰਦੇ ਆ ਵੀ Talwandi Sabo ਆ। ਕਈ ਪੁੱਛਦੇ ਆ ਬਈ ਕਿੱਥੋਂ ਬੋਲਦੇ ਆ, ਟਰੈਕਟਰ ਆਪਣੇ Talwandi Sabo ਹੀ ਹੁੰਦੇ ਆਗੇ।
ਠੀਕ ਹੈ ਜੀ।
ਜੇ ਕਿਸੇ ਨੇ ਆਉਣਾ ਹੋਵੇ, ਉਹੀ ਵੀਰ ਭਾਈ ਆਪਾਂ ਨੂੰ ਫੋਨ ਕਰ ਲੇ।
ਠੀਕ ਠੀਕ ਆ ਬਾਈ।
ਹਾਂਜੀ, ਧੰਨਵਾਦ ਜੀ ਬਹੁਤ ਬਹੁਤ।
ਠੀਕ ਹੈ ਬਾਈ, ਸਾਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਧੰਨਵਾਦ।